ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਪ੍ਰਭ, ਤੂੰ ਜਾਣਹਿ ਜੋ ਜੀ ਕਮਾਈਐ RAM।
ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਸਭ ਜੀਏ ਤੇਰੇ, ਇੱਥੇ ਠਮਕ, ਤੂੰ ਵਰਤਦਾ, ਇੱਥੇ ਠਮਕ, ਮੇਰੇ ਹਰ ਪ੍ਰਭ, ਇੱਥੇ ਵਿਸਰਾਮ, ਤੂੰ ਜਾਣ ਹੈ, ਇੱਥੇ ਠਮਕ ਹੈ, ਜੋ ਜੀਏ ਕਮਾਈਐ RAM। ਜੀ ਜੀਏ ਉਚਾਰਨ ਕਰਨਾ।
ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣਹਿ ਜੋ ਜੀ ਕਮਾਈਐ RAM। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ RAM। ਮਨ ਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਘਾਲ ਗਵਾਈਐ RAM। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ RAM।
ਹਰ ਹਾਜ਼ਰ ਨਦਰੀ ਆਈਐ RAM।
ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM।
ਜੋ ਪ੍ਰਭ ਮੇਰੇ ਮਨ ਭਾਣੇ RAM।
ਸੇ ਹਰ ਦਰਗਹਿ ਪੈ ਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ RAM। ਤਿਨ ਕੈ ਸੰਗ ਮਾਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨੀਸਾਣੇ RAM। Nanak ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਗਾਣੇ RAM। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM।
ਇਹ ਪਿਛਲੀ ਪੰਕਤੀ ਜਿਹੜੀ ਹੈ ਨਾ, ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM। ਪ੍ਰਭ ਜੋ, ਇੱਥੇ ਯਮਕ ਲੱਗ ਜਾਏਗੀ, ਪ੍ਰਭ ਮੇਰੇ ਮਨ ਭਾਣੇ RAM। ਜੋ ਪ੍ਰਭ ਨਹੀਂ ਕਹਿਣਾ, ਜੋ ਪ੍ਰਭ ਮੇਰੇ ਮਨ ਭਾਣੇ RAM ਨਹੀਂ ਕਹਿਣਾ, ਜੋ ਪ੍ਰਭ ਮੇਰੇ ਮਨ ਭਾਣੇ RAM।
ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM।
ਠੀਕ ਹੈ ਜੀ, ਅਗਲੀ ਚਾਲੋ। ਹੇ ਰਸਨਾ, ਪਿੱਛੇ ਹੋ ਗਈਆਂ ਇਹ ਪੰਕਤੀਆਂ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ।
ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM।
ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ, ਤਿਸ ਮਨ ਨਾਮ ਵਸਾਏ RAM। ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ, ਸੋ ਹਰ ਧਨ ਨਿਧ ਪਾਏ RAM। ਵਡਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ, ਨਾਨਕ ਹਰ ਗੁਣ ਗਾਏ RAM। ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ, ਪਰ ਬ੍ਰਹਮ ਸਭ ਦਾਤਾ RAM। ਤਾ ਕਾ ਅੰਤ ਨ ਪਾਈਐ ਮੇਰੀ ਜਿੰਦੜੀਏ, ਪੂਰਨ ਪੁਰਖ ਵਿਧਾਤਾ RAM। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪੇਤ ਮਾਤਾ RAM।
ਜਿਉ ਬਾਲਕ ਪੇਤ ਮਾਤਾ, ਪੇਤ ਪੋਲਾ ਬੋਲਣਾ, ਪਿੱਤ ਨਹੀਂ ਕਹਿਣਾ, ਮਾਤਾ ਨਹੀਂ ਕਹਿਣਾ, ਦੋਵੇਂ ਪਦ ਪੋਲੇ ਉਚਾਰਨ ਕਰਨੇ ਹਨ। ਪੇਤ ਮਾਤਾ RAM।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ।
ਸਹਿਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ RAM। ਚੱਕਾ ਇੱਕ।
ਹਾਂਜੀ, ਇਹ ਉਚਾਰਨ ਕਰਨਾ ਛੱਕਾ ਇੱਕ। 6 ਸ਼ਬਦ ਪੂਰੇ ਹੋ ਗਏ ਹਨ, ਇਸ ਕਰਕੇ ਲਿਖਿਆ ਹੈ।
ਬਿਹਾਗੜਾ ਮਹੱਲਾ ਪੰਜਵਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ।
ਹਾਂਜੀ, ਹਰ ਕਾ ਏਕ ਅਚੰਭਉ ਦੇਖਿਆ, ਇੱਥੇ ਠਮਕ ਲਾ ਦੇਣੀ ਹੈ। ਮੇਰੇ ਲਾਲ ਜੀਓ, ਇੱਥੇ ਵਿਸਰਾਮ ਹੈ। ਅੱਗੇ ਜਿੰਨੇ ਵੀ ਇਹ ਪਦ ਆਉਣਗੇ ਮੇਰੇ ਲਾਲ ਜੀਓ, ਇਸ ਤੋਂ ਪਹਿਲਾਂ ਠਮਕ ਲਾ ਕੇ ਉਚਾਰਨ ਕਰਨਾ ਹੈ।
ਜੋ ਕਰੇ ਸੋ ਧਰਮ ਨਿਆਏ RAM। ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਉ।
ਪਾਇਓਨ ਤੇ ਠਮਕ ਹੈ, ਮੇਰੇ ਲਾਲ ਜੀਓ ਇੱਥੇ ਵਿਸਰਾਮ ਹੈ।
ਆਵਣ ਜਾਣ ਸਬਾਏ RAM। ਆਵਣ ਤਾ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ।
ਮੇਦਨ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਜੇਨ ਮੇਦਨ ਸਿਰਜੀਆ, ਸ੍ਰਿਸ਼ਟੀ।
ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮੈਂ ਰਹਿਆ ਸਮਾਏ।
ਤੂੰ ਸਭ ਮਹਿ ਰਹਿਆ ਸਮਾਏ।
ਸੱਚ ਕਹੈ ਨਾਨਕ ਸੁਣਹੁ ਸੰਤਹੁ, ਹਰ ਵਰਤੈ ਧਰਮ ਨਿਆਏ। ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਉ।
ਹਾਂਜੀ, ਆਵਹੁ ਮਿਲਹੁ ਸਹੇਲੀ ਹੋ, ਸਹੇਲੀ ਪਦ ਕਸ ਕੇ ਬੋਲਣਾ ਹੈ, ਹੋ ਨਾਲ ਹੀ ਬੋਲ ਦੇਣਾ ਹੈ। ਪਾਠ ਇਕੱਠਾ ਹੀ ਹੈ। ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਓ।
ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਉ। ਹਰ ਹਰ ਨਾਮ ਅਰਾਧੇ RAM, ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਉ। ਜਾਮ ਕਾ ਮਾਰਗ ਸਾਧੇ RAM।
ਸਾਧੇ ਤੇ ਠਮਕ ਲਾ ਦੇਣੀ ਹੈ। ਜਾਮ ਕਾ ਮਾਰਗ ਸਾਧੇ RAM। RAM ਪਦ ਸਾਰੇ ਨਖੇਰ ਕੇ ਪੜਨੇ ਆ।
ਮਾਰਗ ਬਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ। ਜਿਨ ਕੋ ਵਿਧਾਤੈ ਧੁਰਹੁ ਲਿਖਿਆ, ਤਿਨਾ ਰੈਣ ਦਿਨ ਲੇਵ ਲਾਈਐ। ਹਉਮੈ ਮਮਤਾ ਮੋਹ ਛੁੱਟਾ, ਜਾ ਸੰਗ ਮਿਲਿਆ ਸਾਧੇ।
ਇੱਥੇ ਸਾਧੇ ਪੋਲਾ ਬੋਲਣਾ ਹੈ। ਪਿੱਛੇ ਜਿਹੜਾ ਸਾਧੇ ਪਦ ਸੀ ਉਹ ਕੱਸ ਕੇ ਉਚਾਰਨ ਕਰਨਾ, ਇਹ ਪੋਲਾ ਹੀ ਬੋਲਣਾ ਹੈ। ਜਾਂ ਸੰਗ ਮਿਲਿਆ ਸਾਧੇ, ਸਾਧੂਆਂ ਦਾ।
ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ।
ਕਰ ਜੋੜੇ ਹੋ, ਜੋੜਿਆ ਹੋ ਐੜਾ ਵਿੱਚ ਨਹੀਂ ਲਾਉਣਾ। ਕਰ ਜੋੜੇ ਹੋ ਸੰਤ, ਇੱਥੇ ਠਮਕ, ਇਕੱਤਰ ਹੋਏ, ਇੱਥੇ ਵੀ ਥੋੜਾ ਜਿਹਾ ਠਹਿਰਾ, ਮੇਰੇ ਲਾਲ ਜੀਓ, ਇੱਥੇ ਵਿਸਰਾਮ।
ਕਰ ਜੋੜਿਓ ਸੰਤ ਇਕੱਤਰ ਹੋਏ
ਕਰ ਜੋੜੇ ਹੋ ਸੰਤ।
ਸੰਤ ਤੇ ਜਮਕ ਲਾਉਣਾ।
ਹਾਂਜੀ ਹਾਂਜੀ।
ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ। ਅਬਨਾਸੀ ਪੁਰਖ ਪੂਜੇਹਾ RAM, ਬਹੁ ਬਿਦ ਪੂਜਾ ਖੋਜੀਆ ਮੇਰੇ ਲਾਲ ਜੀਉ। ਇਹੋ ਮਾਨ ਤਨ ਸਭ ਅਰਪੇਹਾ RAM, ਮਾਨ ਤਾਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੈ। ਜਿਸ ਹੋਇ ਕਿਰਪਾਲ ਦਇਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ।
ਤੇਸ, ਇੱਥੇ ਯਮਕ ਹੈ। ਤੇਸ ਗੁਰ ਨਾਲ ਸਨੇਹਾ।
ਜਨ ਕਹੈ ਨਾਨਕ ਮਿਲ ਸਾਧ ਸੰਗਤ, ਹਰ ਹਰ ਨਾਮ ਪੂਜੇਹਾ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ। ਹਰ ਪਾਇੜਾ ਘਰ ਆਏ RAM, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ। ਹਰ ਤਿਸ ਮਹਿ ਰਹਿਆ ਸਮਾਏ RAM। ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਇਆ। ਮਿਟਿਆ ਅਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਜਹਾ ਦੇਖਾ ਤਹਾ ਸੁਆਮੀ, ਪਾਰ ਬ੍ਰਹਮ ਸਭ ਠਾਏ। ਜਨ ਕਹਾ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਘਰ ਆਏ।
ਰਾਗ ਬਿਹਾਗੜਾ ਮਹੱਲਾ ਪੰਜਵਾ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ, ਇੱਥੇ ਵਿਸਰਾਮ ਹੈ। ਆਤ ਪੋਲਾ ਹੀ ਬੋਲਣਾ, ਅਤ ਨਹੀਂ ਕਹਿਣਾ।
ਪ੍ਰਾਨ ਆਧਾਰਾ RAM, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ।
ਸੋਭਾ ਨਹੀਂ ਕਹਿਣਾ ਬੱਬੇ ਨਾਲ, ਭੱਬਾ, ਸੋਭਾ।
ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ।
ਹੁਣ ਜਿਹੜੇ ਲਾਲ ਬੋਲਦਾ ਨਾ, ਇਹ ਹਲੰਤ ਲਾਉਣਾ, ਲਾਲ ਨਹੀਂ ਕਹਿਣਾ। ਲਾਲ ਗੋਪਾਲ ਦਇਆਲ ਕੀ।
ਅਪਰ ਅਪਾਰਾ RAM Gopal ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆ। ਨੈਣ ਤਰਸਨ ਦਰਸ ਪਰਸਨ ਨਹਿ ਨੀਦ ਰੈਣ ਵਿਹਾਣੀਆ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ। ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਲਾਖ ਉਲਾਹਨੇ ਮੋਹਿ ਹਰ ਜਬ ਲਗ ਨਹਿ ਮਿਲੈ RAM।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਲਾਖ ਉਲਾਹਨੇ ਮੋਹਿ, ਇੱਥੇ ਵਿਸਰਾਮ ਲਾਉਣਾ ਹੈ। ਹਰ, ਇੱਥੇ ਯਮਕ ਲਾ ਦੇਣੀ ਹੈ। ਹਰ ਜਬ ਲਗ ਨਹਿ ਮਿਲੈ RAM। ਜਬ ਲਗ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਹਰ ਜਬ ਲਗ ਨਹਿ ਮਿਲੈ RAM।
ਮਿਲਨ ਕੋ ਕਰੋ ਉਪਾਵ ਕਿਛ ਹਮਾਰਾ ਨਹਿ ਚਲੈ RAM।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਲਨ ਕੋ ਕਰੋ ਉਪਾਵ, ਇੱਥੇ ਵਿਸਰਾਮ। ਕਿਛ ਹਮਾਰਾ ਨਹਿ ਚੱਲੈ RAM।
ਚਲ ਚਿੱਤ ਬਿਤ ਅਨਿਤ ਪ੍ਰਿਆ ਬਿਨ ਕਵਣ ਵਿਧੀ ਵਿਧੀ ਨਾ ਧੀਜੀਐ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਚੱਲ ਚਿੱਤ, ਚੱਲ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਚਿੱਤ ਵੀ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਚੱਲ ਚਿੱਤ, ਇੱਥੇ ਠਮਕ। ਬਿਤ ਅਨਿਤ, ਇੱਥੇ ਠਮਕ। ਪ੍ਰੈ ਬਿਨ, ਇੱਥੇ ਵਿਸਰਾਮ ਹੈ। ਕਵਨ ਵਿਧੀ ਨਾ ਤੀਜੀ ਹੈ।
ਖਾਨ ਪਾਨ ਸੀਗਾਰ ਬਿਰਥੇ ਹਰ ਕੰਤ ਬਿਨ ਕਿਉ ਜੀਜੀਐ। ਆਸਾ ਪਿਆਸੀ ਰਹਿਣ ਦਿਨਿਅਰ ਰਹਿ ਨਾ ਸਕੀਐ ਇਕ ਤਿਲੈ। ਨਾਨਕ ਪਿਅੰਪੈ ਸੰਤ ਦਾਸੀ।
ਪਿੰਪੈ ਨਹੀਂ ਕਹਿਣਾ, ਈੜੀ ਸਿਹਾਰੀ ਹੈ, ਪਇੰਪੈ।
ਨਾਨਕ ਪਿਅੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ। ਸੇਜ ਏਕ ਪ੍ਰਿਯ ਸੰਗ ਦਰਸ ਨਾ ਪਾਈਐ RAM।
ਸੰਗ ਪਦ ਤੇ ਵਿਸਰਾਮ ਹੈ। ਸੇਜ ਏਕ ਪ੍ਰਿਯ ਸੰਗ ਦਰਸ ਨਾ ਪਾਈਐ RAM।
ਅਵਗਣ ਮੋਹ ਅਨੇਕ ਕਤ ਮਹਿਲ ਬੁਲਾਈਐ RAM। ਨਿਰਗੁਣ ਨਿਮਾਣੀ ਅਨਾਥ ਬਿਨਵੈ ਮਿਲਹੁ ਪ੍ਰਾਭ ਕਿਰਪਾ ਨਿਦੇ। ਭ੍ਰਾਮ ਭੀਤ ਖੋਈਐ ਸਹਿਜ ਸੋਈਐ ਪ੍ਰਾਭ ਪਲਕ ਪੇਖਤ ਨਵ ਨਿਦੇ। ਗ੍ਰਹਿ ਲਾਲ ਆਵੈ ਮਹਿਲ ਪਾਵੈ ਮਿਲ ਸੰਗ ਮੰਗਲ ਗਾਈਐ। ਨਾਨਕ ਪਇੰਪੈ ਸੰਤ ਸਰਣੀ ਮੋਹਿ ਦਰਸ ਦਿਖਾਈਐ। ਸੰਤਨ ਕੈ ਪ੍ਰਸਾਦ ਹਰ ਹਰ ਪਾਇਆ RAM।
ਰਾਰਾ ਪੂਰਾ ਲਾ ਕੇ ਪ੍ਰਸਾਦ ਉਚਾਰਨ ਕਰਨਾ ਹੈ। ਹੇਠਾਂ ਰਾਰਾ ਹੋਵੇ ਫਿਰ ਪ੍ਰਸਾਦ, ਰਾਰਾ ਪੂਰਾ ਹੈ ਤਾਂ ਪ੍ਰਸਾਦ।
ਇਛ ਇਛ ਪੁੰਨੀ ਮਨ ਸਾਤ ਤਪਤ ਬੁਝਾਇਆ RAM।
ਬੁਝਾਇਆ ਪੋਲਾ ਬੋਲਣਾ। ਇੱਛ ਪੁੰਨੀ ਮਨ ਸ਼ਾਂਤ, ਇੱਥੇ ਵਿਸਰਾਮ, ਤਪਤ ਬੁਝਾਇਆ RAM।
ਸਫਲਾ ਸੋ ਦਿਨਸ ਰੈਣ ਸੁਹਾਵੀ।
ਰਹਿਣੇ ਸੁਹਾਵੀ।
ਰੈਣੇ ਸੁਹਾਵੀ। ਅਨੰਦ ਮੰਗਲ ਰਸ ਘਨਾ ਪ੍ਰਗਟੇ ਗੋਪਾਲ ਗੋਬਿੰਦ ਲਾਲਨ। ਕਵਣ ਰਸਨਾ ਗੁਣ ਭਨਾ ਭ੍ਰਮ ਲੋਭ ਮੋਹ ਵਿਕਾਰ ਥਾਕੇ ਮਿਲ ਸਖੀ ਮੰਗਲ ਗਾਇਆ। ਨਾਨਕ ਪਇੰਪੈ ਸੰਤ ਜੰਪੈ ਜਿਨ ਹਰ ਹਰ ਸੰਜੋਗ ਮਿਲਾਇਆ।
ਸੰਜੋਗ, ਉੱਤੇ ਟਿੱਪੀ ਲੱਗੀ ਆ ਨਾ, ਸੰਜੋਗ ਨਹੀਂ ਕਹਿਣਾ, ਸੰਜੋਗ।
ਸੰਜੋਗ।
ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ RAM। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ RAM। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਮ੍ਰਿਤ ਬਾਣੀ ਉਚਰਾ, ਇੱਥੇ ਠਮਕ, ਹਰ ਜਸ, ਇੱਥੇ ਵਿਸਰਾਮ ਹੈ। ਮਿੱਠਾ ਲਾਗੈ ਤੇਰਾ ਭਾਣਾ RAM। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਾਨ ਧਨ ਤੁਮ ਮਨਾ। ਤੁਮ ਮੰਮੇ ਦੇ ਹਲੰਤ ਹੈ, ਉਚਾਰਨ ਕਰਨਾ ਹੈ, ਤੁਮ ਨਹੀਂ ਕਹਿਣਾ, ਤੁਮ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰਖ ਲੇਹੁ ਆਵਣ ਜਾਣਾ। ਸਾਧਹਿ ਸਰਣੀ ਪਾਈਐ ਹਰ ਜੀਉ। ਸਾਧਹਿ ਪਦ ਜਿਹੜਾ ਹੈ, ਇਹ ਪੋਲਾ ਹੀ ਉਚਾਰਨ ਕਰਨਾ, ਸਾਧਹਿ ਨਹੀਂ ਕਹਿਣਾ। ਸਾਧਹਿ ਸਰਣੀ ਪਾਈਐ, ਇੱਥੇ ਠਮਕ, ਹਰ ਜੀਉ, ਇੱਥੇ ਵਿਸਰਾਮ। ਗੁਣ ਗਾਵ ਹੈ ਹਰ ਨੀਤਾ RAM, ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ। ਇਹ ਵੀ ਵਿਸਰਾਮ। ਧੂਰ ਭਗਤਨ ਕੀ ਮਨ ਤਨ ਲੱਗੋ, ਇੱਥੇ ਠਮਕ, ਹਰ ਜੀਉ। ਜਿੰਨੇ ਵੀ ਹਰ ਜੀਉ ਪਦ ਹਨ, ਇਹਨਾਂ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ, ਸਭ ਪਤਿਤ ਪੁਨੀਤਾ RAM। ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਪਤਿਤ ਪੁਨੀਤਾ ਨਹੀਂ ਕਹਿ ਦੇਣਾ। ਸਭ ਪਤਿਤ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਪੁਨੀਤਾ RAM। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਇਹ ਪਤਿਤਾ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਹੈ, ਮੇਰੇ ਪਤਿਤ ਛਪਿਆ ਹੋਇਆ ਸੀ। ਪਤਿਤਾ, ਇੱਥੇ ਯਮਕ ਲਾ ਦੇਣੀ ਹੈ। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਨਾਮ ਰਾਤੇ ਜੀਅ ਦਾਤੇ, ਨਿਤ ਦੇਹ ਚੜ੍ਹ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤਾ ਰਿੱਧ ਸਿੱਧ ਨਵ ਨਿੱਧ, ਇੱਥੇ ਠਮਕ, ਹਰ ਜਪ, ਇੱਥੇ ਵਿਸਰਾਮ ਹੈ। ਜਿਨੀ, ਇੱਥੇ ਯਮਕ ਲਾ ਦੇਣੀ ਹੈ, ਆਤਮ ਜੀਤਾ। ਬਿਨਵੰਤ ਨਾਨਕ ਵੱਡ ਭਾਗ ਪਾਈਐ ਸਾਧ ਸਾਜਨ ਮੀਤਾ। ਜਿਨੀ ਸੱਚ ਵਣੰਜਿਆ ਹਰ ਜੀਉ ਸੇ ਪੂਰੇ ਸਾਹਾ ਰਾਮ। ਬਹੁਤ ਖਜ਼ਾਨਾ ਤਿੰਨ ਪਹਿ ਹਰ ਜੀਉ। ਬਹੁਤ ਖਜ਼ਾਨਾ ਤਿੰਨ, ਤੱਤੇ ਦੇ ਟਿੱਪੀ ਵੀ ਹੈ ਤੇ ਨੰਨੇ ਦੇ ਹਲੰਤ ਵੀ ਹੈ ਪ੍ਰਾਤਨ ਸਰੂਪਾਂ ਦੇ ਵਿੱਚ। ਤਿੰਨ ਉਚਾਰਨ ਕਰਨਾ ਹੈ, ਨਵੀਨ ਪੋਥੀਆਂ 'ਚ ਹਲੰਤ ਨਹੀਂ ਹੈ, ਇਸ ਕਰਕੇ ਦਰੁਸਤ ਕਰ ਲਓ, ਠੀਕ ਕਰ ਲਓ, ਨੰਨੇ ਦੇ ਹਲੰਤ ਵੀ ਹੈ। ਬਹੁਤ ਖਜ਼ਾਨਾ ਤਿੰਨ ਪਹਿ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਨ ਹੈ ਏਕ ਮਨ ਹੈ, ਰਾਮ ਕੈ ਰੰਗ ਮਾਤਿਆ। ਲਗ ਸੰਤ ਚਰਣੀ ਪੜੇ ਸਰਣੀ, ਮਨ ਤਿਨਾ ਓ ਮਾਹਾ। ਲਗ ਸੰਤ ਚਰਣੀ, ਲਗ ਸੰਤ ਚਰਣੀ, ਇੱਥੇ ਠਮਕ, ਪੜੇ ਸਰਣੀ, ਪੜੇ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ ਹੈ। ਮਨ ਤਿਨਾ ਉਮਾਹਾ, ਮਨ ਤਿਨਾ ਉਹ ਮਾਹਾ, ਊੜਾ ਖੁੱਲੇ ਮੂੰਹ ਵਾਲਾ, ਬੰਦ ਮੂੰਹ ਵਾਲਾ ਊੜਾ ਨਹੀਂ ਉਚਾਰਨ ਕਰਨਾ, ਉਹ ਮਾਹਾ ਨਹੀਂ ਕਹਿਣਾ, ਉਹ ਮਾਹਾ ਉਚਾਰਨ ਕਰਨਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ RAM। ਗੁਰਮੁਖ ਮਨਹੁ ਨਾ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਦੂਖ ਰੋਗ ਨਾ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇਛ ਪੁੰਨੀ ਹਮਾਰੀ।
ਬਿਹਾਗੜਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਵੱਧ ਸੁਖ ਰੈਣੜੀਏ।
ਹਾਂਜੀ, ਇਹ ਜਿਹੜਾ ਮੰਗਲ ਹੈ ਦੋ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆਇਆ, ਇੱਕ ਪਿੱਛੇ ਆਇਆ, ਇੱਕ ਇੱਥੇ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ।
ਵੱਧ ਸੁਖ ਰੈਣੜੀਏ ਪ੍ਰਿ ਪ੍ਰੇਮ ਲੱਗਾ।
ਵਾਦ ਪੋਲਾ ਹੀ ਬੋਲਣਾ ਹੈ, ਵਾਦ, ਇੱਥੇ ਯਮਕ ਲਾ ਦੇਣੀ ਹੈ। ਸੁਖ ਰਹਿਨੜੀਏ, ਇੱਥੇ ਵਿਸਰਾਮ, ਪ੍ਰੈ ਪ੍ਰੇਮ ਲੱਗਾ।
ਵੱਧ ਸੁਖ ਰੈਣੜੀਏ ਪ੍ਰਿ ਪ੍ਰੇਮ ਲੱਗਾ, ਘਟ ਦੁਖ ਨੀਦੜੀਏ।
ਘਾਟ, ਇੱਥੇ ਯਮਕ, ਦੁਖ ਨੀਦੜੀਏ।
ਘਾਟ ਦੁਖ ਨੀਂਦੜੀਏ ਪਰਸੋ ਸਦਾ ਪਗਾ।
ਹਾਂ, ਪਗਾ ਪੁੱਲਾ ਹੀ ਉਚਾਰਨ ਕਰਨਾ।
ਪਾਗ ਧੂਰ ਬਾਂਛੋ ਸਦਾ ਜਾਚੋ ਨਾਮ ਰਸ ਬੈਰਾਗਣੀ। ਪ੍ਰਿ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ। ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮੱਗਾ।
ਮੱਗਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਮਿਲਨ ਪ੍ਰੀਤਮ ਸੱਚ ਮੱਗਾ।
ਬਿਨਵੰਤ ਨਾਨਕ ਧਾਰ ਕਿਰਪਾ ਰਹੋ ਚਰਣਹ ਸੰਗ ਲੱਗਾ।
ਰਹਾਉ ਚਰਣਹ ਸੰਗ ਲੱਗਾ।
ਮੇਰੀ ਸਖੀ ਸਹੇਲੜੀ ਹੋ ਪ੍ਰਭ ਕੈ ਚਰਨ ਲੱਗਹਿ ਮਨ ਪ੍ਰਿ ਪ੍ਰੇਮ ਘਣਾ।
ਹਾਂਜੀ, ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਪ੍ਰੈ ਪ੍ਰੇਮ ਘਣਾ।
ਹਰ ਕੀ ਭਗਤ ਮੰਗਹਿ ਹਰ ਭਗਤ ਪਾਈਐ ਪ੍ਰਭ ਧਿਆਈਐ। ਜਾਇ ਮਿਲੀਐ ਹਰ ਜਨਾ ਮਾਨ ਮੋਹ ਵਿਕਾਰ ਤਜੀਐ ਅਰਪ ਤਾਨ ਧਨ ਇਹ ਮਨਾ। ਬੜ ਪੁਰਖ ਪੂਰਨ ਗੁਣ ਸੰਪੂਰਨ ਭ੍ਰਮ ਭੀਤ ਹਰ ਹਰ ਮਿਲ ਭਗਹਿ।
ਭੱਗਹਿ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੱਡ ਪੁਰਖ ਪੂਰਨ ਗੁਣ ਸੰਪੂਰਨ, ਇੱਥੇ ਵਿਸਰਾਮ। ਭ੍ਰਮ ਭੀਤ ਹਰ ਹਰ ਮਿਲ ਭੱਗਹਿ।
ਬੜ ਪੁਰਖ ਪੂਰਨ ਗੁਣ ਸੰਪੂਰਨ ਭ੍ਰਮ ਭੀਤ ਹਰ ਹਰ ਮਿਲ ਭਗਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ ਹਰ ਨਾਮ ਨਿਤ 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 ਜਪਹਿ।
ਹਾਂਜੀ, ਜਪਹਿ ਬੋਲਾ। ਹਰ ਨਾਮ ਨਿਤ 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 ਜਪਹਿ।
ਹਰ ਨਾਮ ਸੁਹਾਗਣੇ ਸਭ ਰੰਗ ਮਾਣੇ। ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਰਾਂਡ ਨਾ ਬੈਸਈ।
ਰਾਂਡ ਨ ਬੈਸਈ।
ਰਾਂਡ ਨਾ ਬੈਸਈ ਪ੍ਰਭ ਪੁਰਖ ਚਰਾਣੇ। ਨਹਿ ਦੂਖ ਪਾਵੈ ਪ੍ਰਭ ਧਿਆਵੈ ਧੰਨ ਤੇ ਵੱਡ ਭਾਗੀਆ। ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ ਨਾਮ ਰਸ ਰੰਗ ਜਾਗੀਆ।
ਇਹ ਠਮਕ ਧਿਆਨ ਨਾਲ ਲਾਉਣੀ ਹੈ। ਸੁਖ ਸਹਿਜ ਸੋਵਹਿ ਕਿਲ ਵਿਖ ਖੋਵਹਿ, ਇੱਥੇ ਵਿਸਰਾਮ। ਨਾਮ ਰਸ ਰੰਗ ਜਾਗੀਆ, ਰੰਗ ਪਦ ਤੇ ਠਹਿਰਾ ਦੇਣਾ, ਰੰਗ ਜਾਗੀਆ ਨਹੀਂ ਕਹਿਣਾ।
ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ ਨਾਮ ਰਸ ਰੰਗ ਜਾਗੀਆ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ ਪ੍ਰਿ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ ਹਰ ਮਿਲੇ ਪੁਰਖ ਚਿਰਾਣੇ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ।
ਹਾਂਜੀ, ਸੋਹਿਲੜੇ ਤੇ ਵਿਸਰਾਮ ਲਾਉਣਾ ਹੈ। ਤਿਤ ਗ੍ਰਹਿ ਸੋਹਿਲੜੇ ਕੋਡ ਆਨੰਦਾ।
ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਣੋ।
ਹਾਂ, ਗੋਬਿੰਦ ਪਦ ਤੇ ਯਮਕ ਜ਼ਰੂਰ ਲਾਉਣੀ ਹੈ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਨੋ।
ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ।
ਹਾਂ, ਸੰਦਾ ਜਿਸ ਤਰ੍ਹਾਂ ਉਚਾਰਨ ਕੀਤਾ, ਦੱਦੇ ਨਾਲ ਉਚਾਰਨ ਕਰਨਾ, ਕਈ ਸੰਧਾ ਕਹਿ ਜਾਂਦੇ ਹਨ ਧੱਦੇ ਨਾਲ।
ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।